2 ਮਣ ਚੋਂ, 2.25 ਮਣ ਚੁੱਕ ਕੇ ਉਹ ਨਹੀਂ ਤੁਰਿਆ ਜਾਂਦਾ। ਅਸੀਂ ਉਹਨੂੰ ਬਾਹਾਂ ਨਾਲ ਕਿਵੇਂ ਤੋਲ ਲਾਂਗੇ? ਇਹ ਤਾਂ ਗੁਰੂ ਦੀ ਸ਼ਕਤੀ ਹੈ ਨਾ, ਅਥਾਹ ਸ਼ਕਤੀ। ਆਪਾਂ ਵਿਚਾਰ ਕਰਦੇ ਸੀ ਸਮਾਧੀ ਵੀ ਜਿਨ੍ਹਾਂ ਨੇ ਗੁਰੂ ਗੁਰੂ ਜਪਿਆ ਉਹਨਾਂ ਵਿੱਚ ਐਡੀ ਵੱਡੀ ਸ਼ਕਤੀ, ਤੇ ਗੁਰੂ ਵਿੱਚ ਕਿੱਡੀ ਕੁ ਵੱਡੀ ਸ਼ਕਤੀ ਹੋਊਗੀ। ਖੈਰ, ਇਲਾਜ ਕਰਨ ਲੱਗੇ, ਕਹਿਣ ਲੱਗੇ ਨਹੀਂ, ਹੁਣ ਸਾਡਾ ਜਾਣ ਦਾ ਸਮਾਂ ਹੈ, ਤੁਸੀਂ ਹੁਣ ਇੱਕ ਕੰਮ ਕਰੋ। ਜਦੋਂ ਜਾਣ ਦਾ ਸਮਾਂ ਕਿਹਾ ਨਾ, ਤੇ ਸਾਰੀਆਂ ਸਿੱਖ ਸੰਗਤਾਂ ਦੇ ਅੱਖਾਂ ਵਿੱਚ ਪਾਣੀ ਆ ਗਿਆ ਵੀ ਪਾਤਸ਼ਾਹ ਕੀ ਗੱਲ ਕੀਤੀ, ਸਾਨੂੰ ਕਿਹਦੇ ਲੜ ਲਾ ਕੇ ਜਾਓਗੇ? ਧੰਨ ਗੁਰੂ ਨਾਨਕ ਸਾਹਿਬ ਜਦੋਂ ਜਾਣਾ ਸੀ, ਉਹ ਗੁਰੂ ਅੰਗਦ ਸਾਹਿਬ ਦੇ ਲੜ ਲਾ ਗਏ। ਜਦੋਂ ਗੁਰੂ ਅੰਗਦ ਸਾਹਿਬ ਨੇ ਜਾਣਾ ਸੀ, ਉਹ ਗੁਰੂ ਅਮਰਦਾਸ ਜੀ ਦੇ ਲੜ ਲਾ ਗਏ। ਇਸ ਦਾ ਸਾਰੇ ਗੁਰੂ ਇੱਕ ਦੂਜੇ ਦੇ ਲੜ ਲਾਉਂਦੇ ਆਏ, ਤੁਸੀਂ ਸਾਨੂੰ ਕਦੇ ਲੜ ਲਾ ਕੇ ਜਾਓਗੇ? ਪਾਤਸ਼ਾਹ ਨੇ ਤੜਕੇ ਉਠਾਇਆ ਸਿੰਘਾਂ ਨੂੰ ਵੀ ਤੜਕੇ ਟਾਈਮ ਨਾਲ ਉੱਠਿਓ ਬਈ, ਉੱਠ ਕੇ ਪ੍ਰਕਾਸ਼ ਕਰਨਾ ਹੈ। ਜਿਹੜਾ ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਮਨੀ ਸਿੰਘ ਕੋਲੋਂ ਦਮਦਮਾ ਸਾਹਿਬ ਦੀ ਧਰਤੀ ਤੇ ਲਿਖਵਾਇਆ ਸੀ, ਉਹ ਨਾਲ ਲੈ ਕੇ ਗਏ ਸੀ। ਉਸ ਸਰੂਪ ਦਾ ਪ੍ਰਕਾਸ਼ ਕਰਾਇਆ। ਪ੍ਰਕਾਸ਼ ਕਰਾ ਕੇ ਹੁਣ ਸਿੱਖ ਸੰਗਤਾਂ ਨੂੰ ਗੁਰੂ ਦੇ ਨਾਲ ਲੜ ਲਾਉਣਾ ਉਹਨਾਂ ਨੇ, ਕਿਉਂਕਿ ਸਿੱਖਾਂ ਨੇ ਕਿਹਾ ਸੀ ਨਾ ਵੀ ਪਾਤਸ਼ਾਹ ਤੁਸੀਂ ਕਹਿੰਦੇ ਅਸੀਂ ਚਲੇ ਜਾਣਾ ਤੇ ਅਸੀਂ ਕੀ ਕਰਾਂਗੇ? ਗੁਰੂ ਤੋਂ ਬਗੈਰ ਤਾਂ ਸੰਗਤਾਂ ਬਚ ਨਹੀਂ ਸਕਦੀਆਂ। ਪਾਤਸ਼ਾਹ ਨੇ ਨਾਰੀਅਲ ਮੰਗਾਇਆ, 5 ਪੈਸੇ ਮੰਗਾਏ, ਸਤਿਗੁਰਾਂ ਦਾ ਸਰੂਪ ਪ੍ਰਕਾਸ਼ ਕਰਾਇਆ। ਉਹ ਪ੍ਰਕਾਸ਼ ਜਿਹੜਾ ਸਦੀਵੀ ਪ੍ਰਕਾਸ਼, ਦੀਵਿਆਂ ਵਾਲਾ ਪ੍ਰਕਾਸ਼ ਨਹੀਂ, ਜਿਹੜਾ ਸਦੀਵੀ ਪ੍ਰਕਾਸ਼ ਜੁਗਾਂ ਜੁਗੰਤਰਾਂ ਤੋਂ ਚੱਲਦਾ ਆਇਆ, ਉਹ ਪ੍ਰਕਾਸ਼ ਪ੍ਰਗਟ ਕੀਤਾ।
ਸਤਿਗੁਰਾਂ ਨੇ ਪਰਿਕਰਮਾ ਕੀਤੀ। ਅੱਜ ਉਹ ਆਪਾਂ ਨੂੰ ਦਿਸ ਰਿਹਾ ਨਾ, ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਜਿੱਥੋਂ ਆਪਾਂ ਰੋਜ਼ ਰਾਤ ਦਿਨ ਪਾਠ ਕਰਦੇ ਹਾਂ, ਦਰਸ਼ਨ ਕਰਦੇ ਹਾਂ, ਇਹਨਾਂ ਦੀ ਪਰਿਕਰਮਾ ਕੀਤੀ, ਇਹਨਾਂ ਦੀ ਪਰਿਕਰਮਾ ਕੀਤੀ। ਕਿਉਂ ਕੀਤੀ ਪਰਿਕਰਮਾ? ਕਿ ਹੁਣ ਇਹ ਤੋਂ ਵੱਡਾ ਕੋਈ ਹੈ ਨਹੀਂ। ਇਹ ਅੱਜ ਦੁਨੀਆ ਨੇ ਮੰਨ ਲਿਆ ਇਸ ਗੱਲ ਨੂੰ। ਅੱਜ ਦੁਨੀਆ ਨੇ ਮੰਨ ਲਿਆ ਕਿ ਕਿਸੇ ਸਮੇਂ ਵਿੱਚ ਜਾ ਕੇ ਕਿਸੇ ਵਡੱਪਣ ਦੀ ਲੋੜ ਪਈ ਵੀ ਵੱਡਾ ਕੌਣ ਸੰਸਾਰ ਤੇ, ਤੇ ਸਭ ਨੇ ਇਸ ਗੱਲ ਨੂੰ ਪ੍ਰਵਾਨ ਕਰ ਲੈਣਾ ਹੈ ਵੀ ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਭ ਤੋਂ ਵੱਡਾ। ਨਾਸਾ ਵਿੱਚ ਪਿਆਰਿਓ, ਜਿੰਨੇ ਵੀ ਧਾਰਮਿਕ ਗ੍ਰੰਥ ਹੈ ਦੁਨੀਆ ਦੇ, ਸਾਰੇ ਇਹ ਤੋਂ ਨੀਵੇਂ ਪਏ ਆ। ਇਹਨਾਂ ਨੂੰ ਉੱਚੇ ਥਾਂ ਤੇ ਪ੍ਰਕਾਸ਼ ਕੀਤਾ ਹੋਇਆ, ਸਭ ਤੋਂ ਉੱਚੇ ਥਾਂ ਤੇ। ਇਹ ਗੱਲ ਸੰਸਾਰ ਨੇ ਮੰਨ ਲਈ ਹੈ। ਆਪਾਂ ਮੰਨੀਏ, ਇੱਕ ਦੂਜਾ ਨਾ ਮੰਨੀਏ, ਉਹ ਗੱਲ ਵੱਖਰੀ ਹੈ, ਪਰ ਸੰਸਾਰ ਦੇ ਵਿਦਵਾਨ ਲੋਕਾਂ ਨੇ ਇਹ ਗੱਲ ਮੰਨ ਲਈ ਵੀ ਜਦੋਂ ਵੀ ਅਗਵਾਈ ਸੰਸਾਰ ਦੀ ਕਰਨੀ ਹੈ ਨਾ, ਉਦੋਂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਲਾਸਟ ਕਰਨੀ ਆ, ਬਾਕੀ ਸਭ ਕੁਝ ਐਵੇਂ ਹੋ ਰਹਿ ਜਾਣਾ। ਇਹ ਨਹੀਂ ਕਿ ਉਹ ਮਾੜੇ ਆ, ਮਾੜੇ ਨਹੀਂ ਧਾਰਮਿਕ ਗ੍ਰੰਥ, ਸਭ ਸਤਿਕਾਰਯੋਗ ਨੇ ਧਾਰਮਿਕ ਗ੍ਰੰਥ। ਸਿਰ ਝੁਕਦਾ ਏ, ਕਿਉਂ ਝੁਕਦਾ ਏ? ਉਹਨਾਂ ਵਿੱਚ ਵੀ ਰੱਬ ਦਾ ਹੀ ਹੁਕਮ ਹੈ, ਉਹਨਾਂ ਵਿੱਚ ਵੀ ਰੱਬ ਦਾ ਹੀ ਹੁਕਮ ਹੈ। ਫਿਰ ਇਹਦੇ ਵਿੱਚ ਤੇ ਉਹਨਾਂ ਵਿੱਚ ਫਰਕ ਕੀ ਹੋਇਆ? ਇਹਦੇ ਵਿੱਚ ਵੀ ਰੱਬ ਦਾ ਹੁਕਮ ਆ, ਦੂਜੇ ਧਾਰਮਿਕ ਗ੍ਰੰਥਾਂ ਵਿੱਚ ਵੀ ਰੱਬ ਦਾ ਹੁਕਮ ਆ। ਫਿਰ ਫਰਕ ਕੀ ਹੋਇਆ? ਫਰਕ ਤੁਸੀਂ ਆਪ ਸਮਝ ਲੈਣਾ ਪਿਆਰਿਓ। ਇਹ ਇੱਕ ਇੱਕ ਅੱਖਰ ਜਿਹੜਾ ਲਿਖਿਆ ਗਿਆ, ਉਹ ਗੁਰੂਆਂ ਦੀ ਹਜ਼ੂਰੀ ਵਿੱਚ ਲਿਖਿਆ ਗਿਆ, ਗੁਰੂਆਂ ਨੇ ਆਪ ਲਿਖਵਾਇਆ। ਉਹ ਜਿਹੜੇ ਗ੍ਰੰਥ ਆ, ਇੱਕ ਰਮਾਇਣ ਗ੍ਰੰਥ ਆ, ਰਿਸ਼ੀ ਬਾਲਮੀਕ ਦਾ ਲਿਖਿਆ, ਉਹਨੇ ਕਿਸੇ ਤੋਂ ਨਹੀਂ ਲਿਖਵਾਇਆ, ਉਹਨੇ ਖੁਦ ਆਪ ਲਿਖਿਆ, ਕਿਸੇ ਤੋਂ ਨਹੀਂ ਲਿਖਵਾਇਆ। ਬਾਕੀ ਜਿੰਨੇ ਧਾਰਮਿਕ ਗ੍ਰੰਥ ਆ, ਉਹ ਗੁਰੂਆਂ, ਪੀਰਾਂ, ਅਵਤਾਰਾਂ ਦੇ ਜਾਣ ਤੋਂ ਬਾਅਦ ਲਿਖੇ ਗਏ। ਲਿਖਿਆ ਤੇ ਭਾਵੇਂ ਰੱਬ ਦਾ ਨਾਂ ਹੀ ਗਿਆ, ਪਰ ਮਿਲਾਵਟ ਹੋ ਗਈ ਥੋੜ੍ਹੀ ਬਹੁਤ, ਮਿਲਾਵਟ ਹੋ ਗਈ ਥੋੜ੍ਹੀ ਬਹੁਤ। ਆਪਾਂ ਹੁਣ ਕਹੀਏ ਵੀ ਇਹ ਦੋਨੇ ਗੁਰੂ ਗ੍ਰੰਥ ਜਿਹੜੇ ਆ, ਰਮਾਇਣ, ਵਾਲਮੀਕੀ ਦਾ ਧਾਰਮਿਕ ਲਿਖਿਆ ਹੋਇਆ ਗ੍ਰੰਥ ਤੇ ਧੰਨ ਗੁਰੂ ਨਾਨਕ ਸਾਹਿਬ ਦਾ ਲਿਖਿਆ ਹੋਇਆ ਇਹ ਗ੍ਰੰਥ, ਨਾਨਕ ਪਾਤਸ਼ਾਹ ਦੀ ਜੋਤ ਦਾ ਲਿਖਿਆ ਹੋਇਆ ਇਹ ਗ੍ਰੰਥ, ਤੇ ਦੋਨੇ ਮੌਕੇ ਤੇ ਲਿਖੇ ਗਏ, ਤੇ ਫਿਰ ਵੱਡਾ ਛੋਟਾ ਇਹਨਾਂ 'ਚ ਕਿਹੜਾ ਹੋਇਆ? ਹੁਣ ਦੋ ਨੂੰ ਵੱਡਾ ਕੀਤਾ ਨਾ ਆਪਾਂ। ਹੈ ਸਾਰੇ ਪੂਜਨੀਕ, ਪੂਜੇ ਜਾ ਰਹੇ ਨੇ, ਪੂਜੇ ਜਾਣਗੇ, ਪਰ ਦੋ ਕਿਉਂ ਵੱਡੇ ਹੋਏ? ਦੋਨੇ ਮੌਕੇ ਤੇ ਲਿਖੇ ਗਏ, ਫਿਰ ਦੋਵੇਂ ਇੱਕੋ ਜਿਹੇ ਹੋਣੇ ਚਾਹੀਦੇ ਆ। ਥੋੜ੍ਹਾ ਜਿਹਾ ਇੰਨਾ ਕੁ ਫਰਕ ਆ ਕਿ ਉਹਦੇ ਅੰਦਰ ਭਗਵਾਨ ਰਾਮਚੰਦਰ ਜੀ ਦੀ ਜਿਹੜੀ ਨਾ ਉਸਤਤ ਆ, ਕਹਿ ਲਈਏ, ਉਹਦੇ ਜੀਵਨ ਕਾਲ ਦਾ ਬਿਉਰਾ ਕਹਿ ਲਈਏ, ਉਹ ਲਿਖਿਆ ਹੋਇਆ। ਇਹਦੇ ਵਿੱਚ ਕਿਸੇ ਵੀ ਅਵਤਾਰ ਦਾ, ਇਹਦੇ ਵਿੱਚ ਕਿਸੇ ਅਵਤਾਰ ਦਾ ਨਾਮ ਨਹੀਂ। ਨਾਮ ਆਇਆ ਜ਼ਰੂਰ, ਨਾਮ ਆਇਆ ਜ਼ਰੂਰ, ਪਰ ਜੋ ਜੋ ਉਹਨਾਂ ਨੇ ਕਰਮ ਕੀਤਾ, ਰੱਬੀ ਕਰਮ ਕੀਤਾ, ਉਹ ਨਾਮ ਆਇਆ, ਉਸ ਤਰੀਕੇ ਨਾਲ ਨਾਮ ਆਇਆ, ਉਸ ਤਰੀਕੇ ਨਾਲ ਨਾਮ ਆਇਆ, ਉੱਦਾਂ ਨਹੀਂ। ਇਹਦੇ ਵਿੱਚ ਕਿਸੇ ਅਵਤਾਰ ਦੀ ਭਾਵੇਂ ਕਿੰਨੀ ਵੀ ਕੋਈ ਸ਼ਕਤੀ ਲੈ ਕੇ ਆਇਆ ਨਾ, ਇਹਦੇ ਵਿੱਚ ਉਸ ਅਕਾਲ ਪੁਰਖ ਦੇ ਨਾਮ ਤੋਂ ਬਗੈਰ ਹੋਰ ਕੁਝ ਹੈ ਹੀ ਨਹੀਂ। ਕਿਸੇ ਅਵਤਾਰ, ਕਿਸੇ ਦੇਵੀ ਦੇਵਤਾ ਦੀ ਸ਼ਕਤੀ ਦਾ ਕੋਈ ਵਰਣਨ ਨਹੀਂ ਇਹਦੇ ਵਿੱਚ। ਮਤਲਬ ਭਾਵ ਦੁਨੀਆ ਤੇ ਕੋਈ ਵੀ ਅਵਤਾਰ ਕਿੰਨੀਆਂ ਤਾਕਤਾਂ ਲੈ ਕੇ ਆਇਆ, ਉਹਨਾਂ ਦੀ ਸਿਫਤ ਨਹੀਂ, ਨਾਮ ਜ਼ਰੂਰ ਉਹਨਾਂ ਦਾ, ਉਹਨਾਂ ਦੇ ਕੀਤੇ ਹੋਏ ਕਰਮ ਜ਼ਰੂਰ ਆ ਵੀ ਆਹ ਉਹਨਾਂ ਨੇ ਕਰਮ ਕੀਤੇ ਸੀਗੇ, ਆਹ ਭਲਾ ਕੀਤਾ ਸੀ ਉਹਨਾਂ ਨੇ ਸੰਸਾਰ ਦਾ, ਸੰਸਾਰ ਨੂੰ ਤਾਰਨ ਵਾਸਤੇ ਆਏ ਸੀ, ਇਹ ਜ਼ਰੂਰ ਕੀਤਾ। ਲੇਕਿਨ ਨਾਮ ਜਿਹੜਾ ਨਾ, ਉਹ ਇੱਕ ਇੱਕ ਅੱਖਰ ਜਿਹੜਾ ਰੱਬ ਦਾ ਨਾਮ ਹੈ, ਰੱਬ ਦੇ ਬੋਲ ਹੈ। ਇਸ ਕਰਕੇ ਮਹਾਨਤਾ। ਪਾਤਸ਼ਾਹ ਹੁਣ ਮਹਾਨਤਾ ਦੇਣ ਲੱਗੇ, ਗੁਰੂ ਘਰ ਬਣਾਉਣ ਲੱਗੇ ਆ। ਪਾਤਸ਼ਾਹ ਨੇ ਕੀਤੀ ਪਰਿਕਰਮਾ ਤੇ ਮੱਥਾ ਟੇਕ ਕੇ ਨਮਸਕਾਰ ਕਰਕੇ ਬੈਠ ਗਏ।
ਤੇ ਹੁਣ ਬੈਠੇ ਕਿੱਦਾਂ? ਹੁਣ ਬੈਠੇ ਆ ਸੰਗਤਾਂ ਨੂੰ ਉਪਦੇਸ਼ ਦੇਣ ਵਾਸਤੇ, ਕਿਉਂਕਿ ਹੁਣ ਜਾਣ ਦਾ ਸਮਾਂ ਆ ਗਿਆ ਨਾ। ਅਜੇ ਜਾਣਾ ਨਹੀਂ, ਜਾਣ ਦਾ ਸਮਾਂ ਨਜ਼ਦੀਕ ਆ ਗਿਆ। ਪਰਿਕਰਮਾ ਕਰਕੇ ਤੇ ਸਾਰੀ ਜਿੰਨੀ ਸੰਗਤ ਮੌਕੇ ਤੇ ਬੈਠੀ ਸੀ, ਜਿੰਨੀ ਸਾਰੀ ਸੰਗਤ ਮੌਕੇ ਤੇ ਬੈਠੀ ਸੀ, ਉਹਨਾਂ ਤੇ ਸੁਣਨਾ ਹੀ ਸੀ, ਉਹਨਾਂ ਨੂੰ ਤਾਂ ਕਹਿਣਾ ਹੀ ਸੀ। ਪਾਤਸ਼ਾਹ ਨੇ ਨਾਲ ਦੁਨੀਆ ਦੇ ਸਿੱਖਾਂ ਦੀ ਗੱਲ ਕਰ ਦਿੱਤੀ, ਨਾਲ ਦੁਨੀਆ ਦੇ ਸਿੱਖਾਂ ਦੀ ਗੱਲ ਕਰਤੀ। ਸਭ ਸਿੱਖਨ ਕੋ, ਸਾਰੇ ਦੁਨੀਆ, ਜਿੰਨੇ ਦੁਨੀਆ ਦੇ ਸਿੱਖ ਆ। ਇਹਦੇ ਵਿੱਚ ਜਾਤ ਦਾ ਨਾਂ ਨਹੀਂ ਪਿਆਰੋ, ਅਸੀਂ ਕਿਸੇ ਭੁਲੇਖੇ 'ਚ ਨਾ ਪੈ ਜਾਈਏ। ਇਹਦੇ ਵਿੱਚ ਜਾਤ ਦਾ ਨਾਂ ਨਹੀਂ ਕਿਸੇ ਦਾ ਵੀ, ਕਿਸੇ ਧਰਮ ਦਾ ਨਾਂ ਨਹੀਂ। ਇਹਦੇ ਵਿੱਚ ਕਿਸੇ ਹਿੰਦੂ ਵੀਰ ਦਾ ਨਾਂ ਨਹੀਂ, ਕਿਸੇ ਮੁਸਲਮਾਨ ਵੀਰ ਦਾ ਨਾਂ ਨਹੀਂ, ਕਿਸੇ ਬੋਧੀ ਦਾ, ਕਿਸੇ ਈਸਾਈ ਵੀਰ ਦਾ ਨਾਮ ਨਹੀਂ। ਸਿੱਖ ਕੋਈ ਵੀ ਹੋ ਸਕਦਾ। ਮੁਸਲਮਾਨ ਵੀ ਸਿੱਖ ਸੀਗੇ, ਹਿੰਦੂ ਵੀਰ ਵੀ ਸਿੱਖ ਸੀਗੇ, ਬੋਧੀ ਵਗੈਰਾ ਵੀ, ਸਾਰੇ ਸੰਸਾਰ ਦੇ ਜਿਨ੍ਹਾਂ ਜਿਨ੍ਹਾਂ ਨੇ ਸਿੱਖੀ ਨੂੰ ਅਪਣਾਇਆ, ਜਿਨ੍ਹਾਂ ਨੇ ਸਿੱਖੀ ਨੂੰ ਮੰਨਿਆ, ਸਿੱਖੀ ਦੇ ਸਿਧਾਂਤ ਨੂੰ ਮੰਨਿਆ, ਉਹਨਾਂ ਸਾਰਿਆਂ ਨੂੰ ਇਕੱਠਾ ਹੀ ਹੁਕਮ ਕਰ ਦਿੱਤਾ। ਕੀਤਾ ਤੇ ਥੋੜ੍ਹੇ ਸਿੱਖਾਂ ਵਿੱਚ ਉਸ ਟਾਈਮ ਤੇ।